ਜੀ ਛੇਤੀ ਕਰੋ ਮਾੜਾ ਜਿਹਾ, ਕੋਈ ਆਈ ਨਾ ਜਾਵੇ ਕਿਤੇ।
ਉਹ ਛੇਤੀ ਨੂੰ ਇਹ ਟੂਟੀ ਵਾਲਾ ਪਾਈਪ ਵੀ ਪਾਣੀ ਭਰਨਾ ਕਾ, ਤਬਕਾ ਤਬਕੇ ਡਿੱਗਦੀ ਆ ਉਹਦੇ ਚ। ਉਹ ਭਗਵਾਨ ਨੇ ਹੁਣ ਤਾਂ ਆਪਾਂ ਕਿਸੇ ਤੋਂ ਨਹੀਂ ਡਰਦੇ। ਜੇ ਕਿਤੇ ਸੁੱਖਾ ਤੇ ਚੰਨੀ ਆ ਗਿਆ, ਉਹਨਾਂ ਨੇ ਨੀਤ ਪਾ ਲੈਣੀ ਆ, ਬਣੀ ਬਣਾਈ ਖੇਡ ਜਮਾਂ ਗਾਲ ਕੇ ਧਰ ਦੇਣਗੇ ਉਹ।
ਜੀ ਐਂ ਕਰਿਓ ਫਿਰ, ਅੱਧਾ ਡਰਮ ਮੇਰੇ ਵਾਸਤੇ ਵੀ ਕੱਢ ਲਿਓ।
ਉਹ ਤੇਰੇ ਕਰਕੇ ਤਾਂ ਇਹ ਸਾਰਾ ਜੱਬ ਖਾਨਾ ਕੀਤਾ, ਨਹੀਂ ਮੈਨੂੰ ਕੀ ਲੋੜ ਸੀ ਭੱਠੀ ਚੜਾਉਣ ਦੀ? ਮੈਂ ਤਾਂ ਇਧਰੋਂ ਉਧਰੋਂ ਮੂੰਹ ਮਾਰ ਕੇ ਦੋ ਚਾਰ ਪੈਗ ਲਾਇਆ ਨਾ ਹੁਣ।
ਜੀ ਹੋਰਾਂ ਦੀ ਤਾਂ ਛੱਡੋ, ਤੁਸੀਂ ਛੇਤੀ ਛੇਤੀ ਕੱਢੋ, ਕਿਤੇ ਹੋਰ ਨਾ ਭੰਤ ਆਇਆ ਜੇ। ਚੰਨੀ ਤੇ ਸੁੱਖੇ ਤੋਂ ਤਾਂ ਬਚ ਜਾਂਗੇ, ਰੁੜ ਜਾਣੇ ਨੇ, ਉਹਨੇ ਤਾਂ ਜਮਾ ਨਹੀਂ ਛੱਡਣਾ, ਸਾਰਾ ਕੁਝ ਹੀ ਲੈ ਜੂ ਉਂਚਾ ਮਾਰ ਕੇ।